ਸਤਰੀਕਾਲ ਵੀਰ ਜੀ ਅੱਜ ਸੋਨੂ ਰੰਡਾਵਾ ਡੇਰੀ ਫਾਰਮ ਤੇ ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਸਰੀਕਾਲ ਜੀ ਅੱਜ ਵੀਰ ਜੀ ਤੁਹਾਡੇ ਭਰਾ ਦੇ ਫਾਰਮ ਦੇ ਉੱਤੇ ਭਾਜੀ ਝੋਟੀਆਂ 14 15 ਵੀਰ ਜੀ ਜੀਤੋ ਸਰਜਾ ਪਿੰਡ ਜੈਤੋ ਸਰਜਾ ਸੋਨੂ ਰੰਡਾਵਾ ਡੇਰੀ ਫਾਰਮ ਪਿੰਡ ਜੈਤੋ ਸਰਜਾ ਵਿਕੇ ਮਹਾਰਾਜ ਦੀ ਕਿਰਪਾ ਨਾਲ ਝੋਟੀਆਂ ਭਾਜੀ ਹੈਗੀਆਂ ਜੇ ਆਈਆਂ ਜੇ ਬਾਕੀ ਵੀਰ ਜੀ ਦੋ ਤਿੰਨ ਝੋਟੀਆਂ ਅੱਜ ਤੁਹਾਨੂੰ ਟੌਪ ਦੀਆਂ ਮੁਖਾਲਣੀਆਂ ਬਾਕੀ ਵੀਰ ਭੈਣ ਭਰਾਵਾਂ ਦਾ ਦਿਲੋਂ ਧੰਨਵਾਦ ਆ ਵੀਰ ਜੀ ਜਿਹੜੇ ਸੋਨੂ ਰੰਡਾਵਾ ਡੇਰੀ ਫਾਰਮ ਨਾਲ ਪਿਆਰ ਕਰਦੇ ਆ ਜਿਹਰੇ ਵੀਰ ਬਾਹਰੋਂ ਅੰਦਰੋਂ ਆਪਣੇ ਨਾਲ ਜੁੜੇ ਆ ਸਾਡੇ ਨਾਲ ਪ੍ਰੇਮ ਕਰਦੇ ਆ ਵੀਰ ਜੀ ਉਹਨਾਂ ਦਾ ਵੀ ਦਿਨੋਂ ਧੰਨਵਾਦ ਆ ਭਾਜੀ ਬਾਕੀ ਵੀਰ ਜੀ ਆਪਣੇ ਕੋ ਝੋਟੀਆਂ ਮਾਰਦੇ ਦੀ ਕਿਰਪਾ ਨਾਲ 14 15 ਝੋਟੀਆਂ ਫਾਰਮ ਖਜਾ ਖਚ ਭਰਿਆ ਜੇ ਜਦੋਂ ਵੀ ਕੋਈ ਮਰਜੀ ਆਪਣੇ ਕੋ ਆ ਕੇ 14 ਕਿਲੋ ਤੋਂ ਲੈ ਕੇ 20 22 ਕਿਨਵਾ ਦੁੱਧ ਤੇ ਝੋਟੀਆਂ ਭਾਜੀ ਮੌਕੇ ਆ ਦੀਆਂ ਹੈਗੀਆਂ ਜੇ ਭਾਜੀ ਝੋਟੀਆਂ ਬਾਕੀ ਭਾਜੀ ਤੁਹਾਨੂੰ ਹੁਣ ਪਹਿਲਾ ਸਵੇਰ ਝੋਟੀ ਚਾਰ ਦੰਦ ਵਖਾਉਣ ਲੱਗੇ ਆ ਤੌਬ ਦੀ ਇਹ ਗੱਲ ਕਰਦੇ ਹਾਂ ਹੋਰ ਜੇ ਮੈਂ ਮਹਾਰਾਜ ਦੀ ਕਰਤਵਾਨਾ ਅਨੁਸਾਰ ਤੌਬ ਦੀ ਜਿਹੜੇ ਹੋਣ ਨੇ ਤੁਹਾਨੂੰ ਭਾਜੀ ਦੇਖੋ ਵੀਰ ਜੀ ਚਾਰ ਦੰਦ ਝੋਟੀ ਜੇ ਅੰਕ ਲੁਚਰ ਬੇਕੋ ਥਣ ਲੈ ਪਲੇਰ ਰੰਗ ਜੱਤਲ ਝੋਟੀ ਜੇ ਭਾਜੀ ਦੇਖੋ ਭਾਜੀ ਥਾਂ ਦੇਵਾ ਚੈੱਕ ਕਰੋ ਕਿੱਥੇ ਕਿੱਥੇ ਵਿੱਥੀਆਂ ਤੇ ਥਣ ਲੈਵਾ ਲੱਗਾ ਜੇ ਵੀਰ ਜੀ ਇਹ ਤਾਲੀ ਚੋਟੀ ਜੇ ਪੂਰੀ ਯਾਤਨ ਐ ਜਨੋ ਗਰੋਹ ਦੀ ਯਾਤਨ ਹੈ ਇਹ ਤਾਲੀ ਸੀ ਜੀ ਬਾਜੀ ਦੇਖ ਪੜੀ ਇਹ ਨਾਲੇ ਦੁੱਧ ਵੀ ਗੱਲ ਕਰੀਏ ਤੇ ਬਾਜੀ ਇਹ ਦੇਖੋ ਹੁਣ ਦੁੱਧ 15 15.5 ਕਿਲੋ ਦੁੱਧ ਰੈਡੀ ਜੇ ਬਾਜੀ ਝੋਤੀ ਕੋਲ ਥਣ ਲੇਵਾ ਪਿਓਰ ਇੱਕ ਰੰਗ ਜੈੱਡ ਬਲੈਕ ਜੇ ਥਣ ਲੇਵਾ ਵੇਖੋ ਅਮਰੀਕਾ ਨਾਲ گاਵਾ ਵਾਂਗੂ ਲੱਗਾ ਭਾਜੀ ਮੁੱਲ ਪਾ ਦੀ ਗੱਲ ਕਰੀਏ ਤੇ ਮੁੱਲ ਪਾ ਵੀ ਬਿਲਕੁਲ ਭਾਜੀ ਜਾਇਜ਼ ਆ ਕੋਈ 2 ਲੱਖ ਨਹੀਂ ਕੋਈ ਮੰਨ ਇੱਕ ਅਸੀ ਨਹੀਂ ਆਪਣੇ ਕੋਲ ਬਿਲਕੁਲ ਹੀ ਸਾਹਬ ਦੇ ਪਾ ਦੇ ਰੇਟ ਜਿਹਦੇ ਹਿਸਾਬ ਦੇ ਪਾ ਦੀਆਂ ਝੋਟੀਆਂ ਜੇ ਝੋਟੀਆਂ ਇੱਕ ਨੰਬਰ ਜੀ ਭਾਜੀ ਮਹਾਰਾਜ ਦੀ ਕਿਰਪਾ ਨਾਲ ਹੁਣ 15 ਕਿਲੋ ਦੁੱਧ ਮੇਰੇ ਕੋਲ ਚੋ ਗਏ ਝੋਟੀ ਗੋਦੀਰਾ ਮਰਜੀ ਗਾ ਕੇ ਲੈ ਜੇ ਟੌਪ ਦੇ ਨਗੀਨੇ ਜੇ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਤੜਕ ਝੋਟੀਏ ਲੈ ਜੋ ਇਹ ਵੀ ਝੋਟੀ ਵੀ ਜੀ ਚਾਰ ਦੰਦ ਜੇ ਇਹਦੇ ਕੋ ਹੁਣ ਦੁੱਧ ਚੋਣ ਵਾਲਾ ਭਾਜੀ 16 16 ਕਿਲੋ 16.5 17 ਹੀ ਹੋਊਗਾ 16.5 ਦੱਸਾਂਗੇ ਪੱਟ ਨਹੀਂ ਜੇ ਮੋੜਦੇ ਇਹਦੇ ਪਹਿਲਾ ਸੁਆਹ ਜੀ ਨੂੰ ਚਾਰ ਦੰਦ ਜੇ ਭਾਜੀ ਵੇਖੋ ਅੰਦਾਜ਼ਾ ਲਾਓ ਥੱਲੇ ਥਾਨ ਲੈਵਾ ਪਲੇਅਰ ਵੇਖੋ ਥਾਨ ਲੈਵੇ ਦਾ ਅੰਦਾਜ਼ਾ ਲਾਓ ਵੇਖੋ ਕਿੱਦਾਂ ਦੀ ਬਣੀ ਆ ਜੀ ਝੋਟੀ ਥਾਨ ਲੈਵਾ ਤੇ ਇਹੋ ਜਿਹਾ ਅਮਰੀਕਾ ਦੇ ਗਾਵਾਂ ਨੂੰ ਨੂੰ ਤੇ ਲੱਗਦਾ ਇਹਦੇ ਫਿਟਨੈਸ ਲੇਵਾ ਦੁੱਧ ਵਾਲਾ ਲੇਵਾ ਜੀ ਮਗਰ ਵੀ ਕੱਤੀ ਦੇ 7 ਦਿਨਾਂ ਦੀ ਸੁਈ ਜੇ ਛੋਟੀ ਇਹਦੇ ਕੋਲ ਛੋਟੀ ਗੋਦੋਂ ਤਾਂ ਪਾਣੀ ਸਾਢੇ 16 ਕਿਲੋ ਹਣ ਛੋਟੀ ਗੋਦੋਂ ਰੈਡੀ ਜੇ ਪਰ ਅਸੀਂ ਦੁੱਧ 16 ਕਿਲੋ ਇਹਦੇ ਕੋਲ ਦੱਸਾਂਗੇ ਵੀਰ ਜੀ ਵੇਖੋ ਭਾਜੀ ਖਾਨ ਲੇਵਾ ਵੇਖੋ ਯਾਰ ਤਾਂ ਵੇਖੋ ਛੋਟੀ ਦੇ ਵੇਖੋ ਅੱਗੇ ਉਹਦੀ ਨਾੜਾ ਵੇਖੋ ਵੇਨਸ ਵਿਖਾਓ ਬਿਜਲੀ ਘਰ ਬਣਿਆ ਵੇਖੋ ਨਾੜੇ ਲਾ ਕੇ ਵਿਖਾਓ ਵੇਖੋ ਕੀ ਗੱਲਬਾਤ ਬਣੀ ਜੇ ਇਹੋ ਜੀ ਹਾਂਜੀ ਤੇ ਸਿੰਘ ਸ਼ਿੰਗਾਰ ਵੀ ਬਿਲਕੁਲ ਛੋਟਾ ਛੋਟਾ ਸਿੰਘ ਮੂੰਹ ਤੋਂ ਚਾਰ ਦੰਦ ਕੱਟੀ ਹੋਊਗੀ ਜੇ ਭਾ ਦੀ ਗੱਲ ਕਰੀਏ ਤਾਂ ਭਾ ਬਿਲਕੁਲ ਛੋਟੇ ਜੈਜ ਹੋਣਗੇ ਮਈਆਂ ਟੌਪ ਦੀਆਂ ਹੋਣਗੀਆਂ ਹਰੰਦਾਵਾ ਡੇਰੀ ਫਾਰਮ ਤੇ ਆਉਣ ਵਾਲੇ ਦਿਨਾਂ ਚ ਤੇ ਤੁਹਾਨੂੰ ਤਿੰਨ ਚਾਰ ਝੋਟੀਆਂ ਵਿਖਾਵਾਂਗੇ ਇੱਕ ਦੋ ਦਿਨਾਂ ਨੂੰ ਹੁਣ ਤੁਹਾਨੂੰ ਦੁੱਧ ਦੀ ਵੀਡੀਓ ਦੋ ਤਿੰਨ ਦੀ ਇਦਾਂ ਫਿਰ ਥੋੜੀ ਥੋੜੀ ਵਿਖਾਈ ਜਾਂਦੀ ਆ ਬਾਕੀ ਵੀਡੀਓ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਕਰੋ ਸਬਸਕ੍ਰਾਈਬਰ ਨਾਲ ਲਗਾ ਘੰਟੀ ਦਾ ਬਟਨ ਦਬਾਓ ਕਿ ਆਉਣ ਵਾਲੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਵੀਰਾਂ ਨੂੰ ਪਹੁੰਚ ਸਕੇ ਬਾਕੀ ਪਿੰਡ ਤੁਹਾਡੇ ਭਰਾ ਦਾ ਜੈਤੋ ਸਰਜਾ ਜੇ ਅਕਲ ਸਾਹਬ ਤੋਂ 2 ਕਿਲੋਮੀਟਰ ਲੰਦੇ ਪਾਸੇ ਜੇ ਤੇ ਫੋਨ ਨੰਬਰ ਹੈਗਾ ਜੇ 9978394751 ਦੂਜਾ ਨੰਬਰ 781482449 ਦੋਵਾਂ ਦੇ ਭਾਜੀ WhatsApp ਚੱਲਦਾ